ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਇਹ ਹੈ ਜੀ ਪੰਜਵੇਂ ਦਿਨ ਦੀ ਵੀਡੀਓ ਹੈ ਜੀ ਇਹ। ਸਹਿਜ ਅਸੀਂ ਪਿੰਡ ਤੋਂ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ 'ਚ, ਠੀਕ ਹੈ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੋਤੀ ਸਰੂਪ ਸਾਹਿਬ 'ਚ।
ਚੱਲ ਹੁਣ ਹੁਣ ਫਿਰ ਰੁਕ ਕਾਹਤੇ ਗਈ?
ਸਹਿਜ ਕਰ ਰਹੀ ਹੈ ਸੇਵਾ, ਜੋੜਾ ਘਰ 'ਚ ਜੋੜਾ ਜਮ੍ਹਾਂ ਕਰਾਉਣ ਚੱਲੀ ਹੈ, ਠੀਕ ਹੈ।
ਦੇ ਹੁਣ ਜੁੱਤੀਆਂ ਜਾ ਕੇ। ਸਹਾਰਾ ਮੇਰਾ ਭਾਲਦੀ ਹੈ ਫਿਰ। ਖੜ ਜਾ, ਹਲੇ ਭੀੜ ਹੈ।
ਉਸ ਤੋਂ ਬਾਅਦ ਆਪਾਂ ਜਾ ਰਹੇ ਹਾਂ ਤੁਰ ਕੇ। ਦੇਖੋ ਸੰਗਤਾਂ ਨਗਰ ਕੀਰਤਨ ਲੈ ਕੇ ਆਈਆਂ ਹੋਈਆਂ, ਤੁਰ ਕੇ ਜਾ ਰਹੇ ਹਾਂ ਆਪਾਂ। ਬਹੁਤ ਐਤਕੀ ਬਹੁਤ ਰਸ਼ ਸੀਗਾ, ਐਤਕੀ ਤਾਂ ਰਸ਼ ਹੀ ਬਹੁਤ ਆ। ਟਰੈਲੀਆਂ ਟਰੈਕਟਰ ਮਾਰੋ ਮਾਰ, ਸਾਹ ਵੀ ਨਹੀਂ ਆ ਰਿਹਾ ਤਾਂ। ਟਰੈਲੀਆਂ ਲੋਕਾਂ ਨੇ ਰਾਹ 'ਚ ਖੜਾਈ ਹੋਈ ਤੇ ਇਸ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਤੀ ਐਤਕੀ। ਜੋਤੀ ਸਰੂਪ ਸਾਹਿਬ ਬਹੁਤ ਔਖਾ, ਮਤਲਬ ਬਜ਼ੁਰਗਾਂ ਲਈ ਤਾਂ ਬਹੁਤ ਔਖਾ ਹੈ। ਰਾਹ 'ਚ ਸੜਕਾਂ 'ਤੇ ਜਾਮ ਲੱਗੇ ਹੋਏ ਤੇ ਇੰਨੀ ਭੀੜ ਤੀ ਐਤਕੀ ਤਾਂ। ਭੀੜ ਕਹਿ ਹੋ ਜਾਂਦੀ ਹੈ ਤੇ ਰਸ਼ ਇੰਨਾ ਸੀਗਾ ਅੱਜ ਤਾਂ ਐਤਕੀ। ਸਕੂਨ ਵੀ ਬਹੁਤ ਆਇਆ, ਸੇਵਾ ਵੀ ਬਹੁਤ ਸੋਹਣੀ ਦਿੱਤੀ ਐਤਕੀ ਤਾਂ ਮਹਾਰਾਜ ਨੇ। ਥਾਂ ਥਾਂ ਚਾਹ ਦੇ, ਬ੍ਰੈਡ ਦੇ ਪਕੌੜਿਆਂ ਦੇ ਲੰਗਰ ਹੈ ਨਾ, ਚਾਹ ਦੇ ਬ੍ਰੈਡ ਦੇ ਪਕੌੜੇ ਥਾਂ ਥਾਂ, ਜਿੱਥੇ ਦੇਖੋ ਉੱਥੇ ਲੋਕ ਤਾਂ ਜਿੱਥੇ ਦਿਖਦਾ ਉੱਥੇ ਹੀ ਖੜ੍ਹ ਜਾਂਦੇ ਆ ਖਾਣ। ਇੱਕ ਵਾਰ ਖਾ ਕੇ ਮੁੜ ਕੇ ਜੀਅ ਨਹੀਂ ਕਰਦਾ ਹੈਗਾ, ਰੋਟੀ ਨੂੰ ਭੁੱਖ ਨਹੀਂ ਰਹਿੰਦੀ ਹੈਗੀ। ਮੈਂ ਵੀ ਛਕਿਆ ਕਈ ਜਗ੍ਹਾ, ਬਟ ਖਾ ਕੇ ਉੱਠ ਕੇ ਨਹੀਂ ਗਈ ਹੈਗੀ। ਜਿੰਨਾ ਹੋ ਸਕਿਆ ਉਨੀ ਸ਼ਰਧਾ ਭੇਟ ਕੀਤੀ ਆਪਾਂ ਨੇ, ਜਿੰਨੀ ਹੋ ਸਕਿਆ, ਪੰਜਾਹ ਹੋਏ ਸੌ ਹੋਏ। ਹਾਂਜੀ, ਜਿਹੜੇ ਪਖੰਡੀ ਦੀ ਗੱਲ ਕਰਦੇ ਤੇ ਇਹ ਨੇ ਜੀ ਉਹ ਦੇਖੋ ਇੰਟਰਵਿਊ ਲੈ ਰਹੇ। ਇੰਟਰਵਿਊ ਵਾਲੇ ਨੇ ਤਾਂ ਜ਼ਿਆਦਾ ਚਮਲਾਇਆ ਹੋਇਆ ਇਹਨਾਂ ਨੇ। ਮੈਂ ਵੀ ਗਈ ਸੀਗੀ, ਮੈਂ ਵੀ ਹੋ ਗਈ ਸੀਗੀ, ਮੈਨੂੰ ਵੀ ਐਂ ਹੋ ਗਿਆ ਬਹੁਤ ਐਂ ਦੇਖ ਦੇਖ ਕੇ ਇੰਟਰਵਿਊ ਵੀ ਹਾਂ ਸੱਚੀ ਸ਼ਾਇਦ ਉਹ ਆ। ਪਰ ਮੈਂ ਜਦੋਂ ਗਈ ਨਾ, ਮੈਨੂੰ ਇਹਨਾਂ ਦੇ ਉੱਥੇ ਅਹੰਕਾਰ ਦੀ ਵਾਸ਼ਨਾ ਆਈ ਹੈ, ਜਿਵੇਂ ਅਹੰਕਾਰ ਹੁੰਦਾ ਉੱਥੇ ਹੈ ਨਾ। ਮੈਂ ਸ਼ਰਧਾ ਦੇਣ ਗਈ ਸੀਗੀ ਇਹਨਾਂ ਨੂੰ, ਭੇਟਾ ਦੇਣ ਗਈ ਸੀਗੀ ਅਤੇ ਇਹਨਾਂ ਨੇ ਫੜੀ ਨਹੀਂ ਇਹਦੇ ਮੁੰਡੇ ਨੇ। ਮੈਂ ਤੁਹਾਨੂੰ ਫੜਨੀ ਚਾਹੀਦੀ ਵੀ ਸ਼ਰਧਾ ਹੁੰਦੀ ਹੈ ਕਿਸੇ ਦੀ ਹੈ ਨਾ, ਭਾਵਨਾ ਹੁੰਦੀ ਹੈ। ਕਹਿੰਦੇ ਨਹੀਂ, ਮੈਂ ਦੁੱਧ ਦੀ, ਮੈਂ ਦੁੱਧ ਲਿਆ ਦਿੰਦੀ ਹਾਂ ਤੁਹਾਨੂੰ ਭਈ ਨਹੀਂ ਤੁਸੀਂ ਲੈਣੀ, ਵੀ ਦੁੱਧ ਲਿਆ ਦਿੰਦੇ, ਪੈਸੇ ਨਹੀਂ ਲੈਣੇ ਤਾਂ ਤੁਸੀਂ ਹੈ ਨਾ। ਕਹਿੰਦੇ ਨਾ ਅਸੀਂ ਦੁੱਧ ਵੀ ਨਹੀਂ, ਦੁੱਧ ਵਾਧੂ ਸਾਡੇ ਕੋਲ, ਦੁੱਧ ਦੀ ਕਮੀ ਤਾਂ ਮੈਂ ਕਿਤੇ ਵੀ ਨਹੀਂ ਹੈਗੀ, ਲੰਗਰ ਦੀ ਥੋੜ੍ਹ ਕਿਤੇ ਨਹੀਂ ਹੈਗੀ ਇੱਥੇ ਗੁਰੂ ਘਰਾਂ 'ਚ। ਬਟ ਇੱਕ ਸ਼ਰਧਾ ਹੁੰਦੀ ਹੈ, ਪਿਆਰ ਹੁੰਦਾ, ਕੋਈ ਆਪਣਾ ਵੀ ਹਿੱਸਾ ਪਾਉਣਾ ਚਾਹੁੰਦਾ ਹੈ। ਫਿਰ ਮੈਂ ਕਿਹਾ ਚੱਲ ਮੇਰੇ ਤਾਂ ਸੇਵਾ, ਮੈਂ ਚ ਤੁਸੀਂ ਐ ਨਹੀਂ ਕਰਨੀ ਵੀ ਤੁਸੀਂ, ਮੈਂ ਦੂਜੀ ਸੇਵਾ ਕਰ ਲੈਣੀ ਵੀ ਭਾਂਡੇ ਭੁੰਡੇ ਕੋਈ ਵੀ ਸੇਵਾ ਹੈ ਤਾਂ ਤੁਸੀਂ ਦੱਸ ਦਿਓ। ਵੀ ਲੋਕਾਂ ਨੇ ਦੇਖੋ ਜ਼ਿਆਦਾ ਚਮਲਾਏ ਹੋਏ ਆ ਵੀ ਆਪਣੇ ਜਿਹੜੇ ਸਰ ਪੰਜਾਬ ਦੇ ਹੀ ਹੋਣ, ਉਹਨਾਂ ਨੇ ਜ਼ਿਆਦਾ ਚਮਲਾਏ ਹੋਏ ਆ। ਮੈਂ ਉੱਥੇ ਰਹੀ ਜ਼ਰੂਰ ਹਾਂ, ਪਰ ਮੇਰਾ ਮਨ ਜਾ ਨਹੀਂ ਟਿਕਿਆ ਹੈਗਾ। ਫਿਰ ਆਪਾਂ ਆ ਗਏ ਸੀਗੇ ਬੜੇ ਗੁਰਦੁਆਰਾ ਸਾਹਿਬ ਆ ਗਈ ਸੀਗੀ ਮੈਂ। ਸਹਿਜ ਕਰ ਰਹੀ ਆ ਦੇਖੋ, ਸਹਿਜ ਨੂੰ ਮੈਂ ਕੋਲ ਬਿਠਾਇਆ ਹੋਇਆ, ਮੈਂ ਆਪ ਵੀ ਲਸਣ ਛਿੱਲਿਆ ਜਾਂ ਜਿਹੜੀ ਸੇਵਾ ਮਿਲ ਗਈ ਮਹਾਰਾਜ 'ਤੇ ਉਹੀ ਕੀਤੀ ਆ। ਅਤੇ ਫਿਰ ਆ ਗਏ ਆਪਾਂ ਜੋਤੀ ਸਰੂਪ ਸਾਹਿਬ ਗੁਰਦੁਆਰੇ 'ਚ।
ਅਤੇ ਇੱਥੇ ਆਪਾਂ ਨੇ ਕੀਤੀ ਵਾਸ਼ਰੂਮ ਦੀ ਸੇਵਾ, ਵਾਸ਼ਰੂਮਾਂ ਦੀ ਸੇਵਾ ਲਾਈ ਐਤਕੀ। ਅਤੇ ਹਾਂਜੀ, ਸਹਿਜ ਵੀ ਇੱਥੇ ਖੜ੍ਹੀ ਹੈ ਕੋਲ। ਮਹਾਰਾਜ ਦੀ ਕਿਰਪਾ ਬਹੁਤ ਸੋਹਣੀ ਰਹੀ ਹੈ ਐਤਕੀ, ਬਹੁਤ ਸੋਹਣੀ ਸੇਵਾ ਲਿੱਤੀ। ਮੈਂ ਤਾਂ ਕਹਿੰਦੀ ਮਹਾਰਾਜ ਹਰ ਸਾਲ ਲਵੇ ਸੇਵਾ ਇਹ ਜੀ, ਜਿਹੀ ਜਿਹੀ ਐਤਕੀ ਲਿੱਤੀ ਹੈ ਮਹਾਰਾਜ ਨੇ। ਬਹੁਤ ਜੀਅ ਲੱਗਿਆ ਐਤਕੀ ਸੇਵਾ ਕਰਨ 'ਚ, ਕੋਈ ਟੈਨਸ਼ਨ ਨਹੀਂ, ਕੋਈ ਮੈਂਸ਼ਨ ਨਹੀਂ। ਵਾਹਿਗੁਰੂ ਸੁੱਖ ਰੱਖੇ, ਗਾਹਾਂ ਨੂੰ ਅਸੀਂ ਦੋਹੇ ਜੀਅ ਹੋਈਏ, ਦੋਹੇ ਸੇਵਾ ਕਰੀਏ ਉੱਥੇ। ਅੰਮ੍ਰਿਤ ਛਕਿਆ ਵਾ ਹੋਵੇ ਸਾਡਾ ਦੋਨਾਂ ਦਾ, ਅੰਮ੍ਰਿਤਧਾਰੀ ਹੋਈਏ ਅਸੀਂ, ਗੁਰੂ ਵਾਲੇ ਬਣ ਕੇ ਜਾਈਏ। ਹਾਂਜੀ, ਇਹ ਤੋਂ ਬਾਅਦ ਆਪਾਂ ਮੈਂ ਹਾਂਜੀ ਇਹ ਤੋਂ ਬਾਅਦ ਮੈਂ ਬੱਸ 'ਚ ਬਹਿ ਗਈ ਸੀਗੀ। ਇੱਥੇ ਐਤਕੀ ਤਾਂ ਮਤਲਬ ਉਹਦੀ ਵੀ ਜ਼ਿਆਦਾ ਤੁਰਨਾ ਨਹੀਂ ਪਿਆ, ਥੋੜ੍ਹਾ ਹੀ ਤੁਰਨਾ, ਇੰਨਾ ਕੁ ਤਾਂ ਤੁਰਨਾ ਹੀ ਪੈਂਦਾ ਫਿਰ ਹੈ ਨਾ, ਟਰੈਫਿਕ ਜ਼ਿਆਦਾ ਰਸ਼ ਹੈ। ਪਿਛਲੀ ਵਾਰ ਮੈਂ ਜ਼ਿਆਦਾ ਤੰਗ ਹੋਈ ਸੀਗੀ। ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ, ਹੈ ਨਾ। ਅਸੀਂ ਮੈਂ ਬੱਸ 'ਚ ਬੈਠੀ ਹਾਂ, ਮੈਂ ਤਾਂ ਪਤਾ ਕਿਆ ਹੋ ਗਿਆ, ਸਹਿਜ ਲਈ ਸਮਾਨ, ਸਹਿਜ ਨਾ ਹਰ ਵਾਰ ਸਮਾਨ ਲੈਂਦੀ ਓ ਲੈਂਦੀ ਤੀ। ਇੱਕ ਮੈਂ ਵੀਡੀਓ ਵੀ ਬਣਾਈ ਹੋਈ ਹੈ ਬੱਚਿਆਂ ਲਈ ਨਾ, ਉੱਥੇ ਖੇਲਣ ਨੂੰ ਲਾਇਆ ਵਾ, ਉਹ ਚੀਜ਼ ਗਲਤ ਸੀਗੀ, ਨਿਆਣੇ ਨਾ ਤੰਗ ਕਰ ਲੈਂਦੇ ਆ। ਸਹਿਜ, ਮੈਂ ਬੱਸ 'ਚ ਬੈਠੀ ਸੀਗੀ ਅਤੇ ਸਹਿਜ ਦੀ ਨਾ ਮੈਂ ਸਮਾਨ ਲੈ ਕੇ ਉੱਪਰ ਰੱਖਤਾ। ਲੋਕ ਦੇਖੋ ਗੱਡੀਆਂ ਉਹਨਾਂ ਵਿੱਚ ਆ ਰਹੇ ਆ ਨਾ, ਜਿਨ੍ਹਾਂ ਦੀ ਸ਼ਰਧਾ ਭਾਈ, ਜਿਨ੍ਹਾਂ ਦੀ ਆਪਣੇ ਮਨ 'ਚ ਉਹ ਹੈਗੀ, ਉਹ ਤਾਂ ਆਉਂਦੇ ਹੀ ਆ। ਮੈਂ ਮੰਨਦੀ ਹਾਂ ਤਾਂ ਵਲੋਗ ਇੰਨੇ ਖਾਸ ਵਧੀਆ ਨਹੀਂ ਬਣੇ, ਕਿਉਂਕਿ ਮੈਂ ਤਾਂ ਸ਼ੋਰਟ ਵੀਡੀਓ ਹੀ ਬਣਾਈ ਹੋਈਆਂ ਸੀਗੀਆਂ, ਸ਼ੋਰਟ ਸ਼ੋਰਟਸ ਕਰਕੇ ਬਣਾਈਆਂ ਤੀਆਂ। ਮੈਂ ਤਾਂ ਇੱਕ ਲੇਖੇ ਦਾ ਮੈਂ ਛੱਡ ਹੀ ਦਿਆ ਤਾ ਚੈਨਲ, ਬਟ ਫਿਰ ਚੈਨਲ ਆਪਣੇ ਆਪ ਹੀ ਵਾਪਸ ਆ ਗਿਆ। ਚੈਨਲ ਵੀ ਕਹਿੰਦਾ ਹਾਲੇ ਛੱਡਣਾ ਕੰਮ ਕਰ, ਕੋਈ ਗੱਲ ਨਹੀਂ। ਹਾਂ, ਬੱਸ 'ਚ ਬੈਠੇ ਸੀਗੇ, ਦੇਖੋ ਪੁਲਿਸ ਵਾਲੇ ਵੀ ਇੱਥੇ ਆਪਣੀ ਆਪਣੀ ਡਿਊਟੀਆਂ ਹਰ ਕੋਈ ਨਿਭਾ ਰਿਹਾ ਹੈ ਨਾ। ਬੱਸ ਵਿੱਚ ਹੀ, ਬੱਸ ਦਾ ਸਫ਼ਰ ਮੈਂ ਕਹਿੰਦੀ ਬੈਸਟ ਹੈ, ਮੈਨੂੰ ਤਾਂ ਬੱਸ ਦਾ ਸਫ਼ਰ ਜ਼ਿਆਦਾ ਵਧੀਆ ਲੱਗਦਾ ਹੈ। ਆਪਣੀਆਂ ਗੱਡੀਆਂ ਤਾਂ ਲੈ ਜਾਈਏ ਉੱਥੇ, ਪਰ ਉੱਥੇ ਥਾਂ ਨਹੀਂ ਹੁੰਦੀ ਨਾ ਵਾਸਤੇ ਨਹੀਂ ਹੁੰਦੀ, ਕਿਆ ਫਾਇਦਾ ਇੰਨਾ ਟਰੈਫਿਕ ਪੈਣਾ ਹੀ। ਪੈਦਲ ਤੁਰ ਕੇ ਜਾਣਾ ਹਾਲੇ ਠੀਕ ਲੱਗਦਾ। ਮੇਰੇ ਤਾਂ ਰੱਬ ਮਹਾਰਾਜ ਸੁੱਖ ਰੱਖੇ, ਗਾਹਾਂ ਨੂੰ ਆਪਾਂ ਅਸੀਂ ਘਰ ਤੋਂ ਹੀ ਤੁਰ ਕੇ ਜਾਈਏ ਫਤਿਹਗੜ੍ਹ ਸਾਹਿਬ ਤੱਕ। ਮੇਰੀ ਇਹ ਭਾਵਨਾ ਹੈ ਆਉਂਦੇ ਸਾਲ ਤੱਕ ਤੁਰ ਕੇ ਸੇਵਾ ਕਰਾਂ ਮੈਂ ਮਹਾਰਾਜ ਦੀ। ਇਹ ਅਗਲੇ ਦਿਨ ਦੀ ਹੈ ਜੀ ਵੀਡੀਓ। ਅਗਲੇ ਦਿਨ ਮੈਂ ਸੇਵਾ ਸੁਵਾ ਕਰਕੇ ਮਹਾਰਾਜ ਦੇ ਚਰਨਾਂ ਤੋਂ ਨਮਸਕਾਰ ਕਰਕੇ ਇੱਥੇ ਖੜ੍ਹ ਗਈ ਸੀਗੀ। ਇੱਥੇ ਬੱਸ ਆਉਣ ਲੱਗ ਗਈ ਸੀਗੀ ਜੋਤੀ ਸਰੂਪ ਸਾਹਿਬ ਕੋਲੇ, ਹੁਣ ਤਾਂ ਬੱਸ ਲੱਗ ਗਈ ਤੀ, ਹੁਣ ਛੱਡ ਤਾਂ ਗਈ ਤੀ। ਜਦੋਂ ਵਾਪਸ ਆਉਣ ਲੱਗੀ ਨਾ, ਉਹ ਵੇਲੇ ਫਿਰ ਉਹ ਹੋ ਗਿਆ, ਨਗਰ ਕੀਰਤਨ ਆ ਗਿਆ। ਲਾਡਲੀ ਫੌਜ ਗੁਰੂਆਂ ਦੀ ਜਿਹੜੀ ਹੈਗੀ ਆ ਨਾ, ਉਹਨਾਂ ਨੂੰ ਨਗਰ ਕੀਰਤਨ ਲੈ ਕੇ ਆਈ ਸੀਗੀ ਉਹ ਲਾਡਲੀ ਫੌਜਾਂ, ਅਤੇ ਇਸ ਕਰਕੇ ਫਿਰ ਰਸਤਾ ਜਾਮ ਹੋ ਗਿਆ ਸੀਗਾ। ਫਿਰ ਨਹੀਂ ਬੱਸ ਆਈ ਤੀ, ਫਿਰ ਉੱਥੇ ਪਿੱਛੇ ਖੜ੍ਹ ਗਈ ਸੀਗੀ। ਫਿਰ ਆਪਾਂ ਉੱਥੇ ਵਾਪਸ ਜਾਵਾਂਗੇ ਜਿੱਥੇ ਤੁਹਾਨੂੰ ਕੱਲ੍ਹ ਦਿਖਾਈ ਸੀਗੀ, ਕੱਲ੍ਹ ਵਾਲੀ ਵੀਡੀਓ 'ਚ। ਇਹ ਅਗਲੇ ਦਿਨ ਦੀ ਹੈ ਜੀ। ਮੈਂ ਇੱਥੇ ਵੇਟ ਕਰ ਰਹੀ, ਤੁਹਾਨੂੰ ਪੂਰਾ ਦਰਸ਼ਨ ਦਿਖਾ ਕਰਾਉਂਗੀ ਲਾਡਲੀ ਫੌਜਾਂ ਦੇ, ਗੁਰੂਆਂ ਦੀ ਲਾਡਲੀ ਫੌਜ ਹੈ ਇਹ।
ਕਰੋ ਦਰਸ਼ਨ ਤੁਸੀਂ ਤੇ ਵਾਹਿਗੁਰੂ ਜ਼ਰੂਰ ਲਿਖਿਓ। ਕਰਮਾਂ ਵਾਲੇ ਹਾਂ ਅਸੀਂ ਤਾਂ, ਸਾਨੂੰ ਇੰਨੀ ਸੋਹਣੀ ਪਾਵਨ ਧਰਤੀ ਬਖਸ਼ੀ ਹੈ। ਦੇਖੋ ਊਂਟਾਂ ਦੀ ਸਵਾਰੀਆਂ ਹੈ ਨਾ, ਊਂਟ 'ਤੇ ਉਹ ਨਗਾੜੇ ਵਜਾਉਂਦੇ ਹੋਏ, ਘੋੜੇ 'ਤੇ ਘੋੜ ਸਵਾਰੀ ਵੀ। ਇੱਕ ਘੋੜਾ ਕਹਿੰਦੇ ਇਹ ਖਾਲੀ ਲੈ ਕੇ ਤੋਰਦੇ ਹੁੰਦੇ ਆ ਵੀ ਨਗਰ ਕੀਰਤਨ ਕੱਢਦੇ ਜਦੋਂ ਇੱਕ ਘੋੜਾ ਖਾਲੀ ਹੁੰਦਾ, ਉਹਦੇ ਉੱਤੇ ਕੋਈ ਸਵਾਰ ਨਹੀਂ ਹੁੰਦਾ। ਉਹਨੂੰ ਇਹ ਮੰਨਦੇ ਆ ਵੀ ਸ਼ਿੰਗਾਰਿਆ ਵਾ ਹੁੰਦਾ ਵੀ ਇਹਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਆਪ ਬਿਰਾਜਮਾਨ ਨੇ, ਇਸ ਕਰਕੇ ਇਹ ਖਾਲੀ ਹੀ ਤੋਰਦੇ ਨੇ ਜ਼ਿਆਦਾਤਰ ਘੋੜੇ ਨੂੰ ਇੱਕ ਨੂੰ। ਘੋੜਿਆਂ ਤੋਂ ਵੀ ਡਰ ਜਿਹਾ ਲੱਗਦਾ ਵੈਸੇ ਤਾਂ। ਵਾਹਿਗੁਰੂ ਸੁੱਖ ਰੱਖੇ, ਮਹਾਰਾਜ ਕਿਰਪਾ ਰੱਖੇ।
ਮੈਨੂੰ ਵੀ ਨੀ ਦਿਖਦਾ ਪੁੱਤ, ਸੂਰਜ ਪੈ ਰਿਹਾ ਅੱਖਾਂ 'ਚ, ਪਤਾ ਨੀ ਲੱਗ ਰਿਹਾ ਵੀਡੀਓ ਦਾ।
ਹਾਂਜੀ, ਤੁਸੀਂ ਦਰਸ਼ਨ ਕਰੇ ਹੋਣੇ ਲਾਡਲੀ ਫੌਜਾਂ ਦੇ, ਹੈ ਨਾ। ਮੈਂ ਇੱਥੇ ਖੜ੍ਹੀ ਹਾਂ, ਹੁਣ ਚੱਲਦੇ ਆਪਾਂ ਮੰਜ਼ਿਲ 'ਤੇ, ਜਿੱਥੇ ਆਪਾਂ ਨੂੰ ਬੱਸ ਮਿਲਣੀ ਹੈ। ਜੋਤੀ ਸਰੂਪ ਸਾਹਿਬ ਦੇ ਗੁਰਦੁਆਰੇ ਸਾਹਮਣੇ ਖੜ੍ਹੀ ਤੀ ਪਹਿਲਾਂ ਤਾਂ, ਅਤੇ ਫਿਰ ਦੇਖਿਆ ਬੱਸ ਆ ਨਹੀਂ ਰਹੀ ਹੈਗੀ, ਇਸ ਕਰਕੇ ਫਿਰ ਮੈਂ ਉੱਥੇ ਹੀ ਜਾ ਕੇ ਥੋੜ੍ਹੇ ਟਾਈਮ ਹੋਰ ਖੜ੍ਹੀ ਰਹੀ, ਪੰਜ ਦਸ ਪੰਦਰਾਂ ਮਿੰਟ ਸ਼ਾਇਦ ਆ ਜਾਵੇ, ਹੈ ਨਾ, ਬਟ ਆਈ ਨਹੀਂ ਹੈਗੀ, ਮੈਨੂੰ ਉੱਥੇ ਜਾਣਾ ਪਿਆ। ਅਤੇ ਅਗਲੇ ਕੱਲ੍ਹ ਨੂੰ ਵੀ ਜਿਹੜਾ ਵਲੋਗ ਆਊਗਾ ਉਹਦੇ ਵਿੱਚ, ਮਤਲਬ ਲਾਸਟ ਜਿਹੜਾ ਵਲੋਗ ਹੋਊਗਾ ਉਹਦੇ ਵਿੱਚ ਮੈਂ ਤੁਹਾਨੂੰ ਦਿਖਾਊਂ। ਸਾਡੇ ਪਿੰਡ ਵਾਲਿਆਂ ਨੇ ਲੰਗਰ ਲਾਇਆ ਉੱਥੇ, ਪਿੰਡ ਸੈਂਪਲੀ ਸਾਹਿਬ ਵਾਲਿਆਂ ਨੇ ਲੰਗਰ ਲਾਇਆ ਜੀ, ਬਹੁਤ ਸੋਹਣੀ ਸੇਵਾ ਹੋਈ ਹੈ। ਦੋ ਦਿਨ, ਚਾਰ ਅਤੇ ਪੰਜ ਜਨਵਰੀ ਨੂੰ ਲਾਇਆ ਸੀਗਾ, ਬਟ ਉਹ ਹਾਂਜੀ ਇਸ ਤੋਂ ਬਾਅਦ ਮੈਂ ਚਾਰ ਪੰਜ ਤਰੀਕ ਨੂੰ ਹੀ ਆਊਂਗੀ। ਫਿਰ ਦੇਖੋ ਤਾਂ ਜਦ ਮੈਂ ਜਾਣ ਲੱਗੀ ਤਾਂ ਦਰਸ਼ਨ ਹੋਏ ਆ ਸੋਹਾਣਾ ਸਾਹਿਬ, ਜਿਹੜਾ ਮੋਹਾਲੀ 'ਚ, ਚੰਡੀਗੜ੍ਹ ਮੋਹਾਲੀ 'ਚ ਹੈ ਨਾ, ਸੋਹਾਣਾ ਸਾਹਿਬ ਬਾਬਾ ਹਨੂੰਮਾਨ ਸਿੰਘ ਜੀ, ਉੱਥੋਂ ਨਗਰ ਕੀਰਤਨ ਆਇਆ ਸੀਗਾ ਜੀ। ਤੁਸੀਂ ਦਰਸ਼ਨ ਕਰੋ ਅਤੇ ਨਿਹਾਲ ਹੋਵੋ। ਪੰਜ ਪਿਆਰੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਰੋ ਦਰਸ਼ਨ, ਮਿਲਦੇ ਹਾਂ ਜੀ ਤੁਹਾਨੂੰ ਚੁੰਨੀ ਜਾ ਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦੋਸਰਾਂ ਦੀ ਕਮੀ ਸੱਸ ਰੱਬ ਜੀ ਰੱਖ ਲਈ ਦੇਸਰਾਂ ਦੀ ਤੱਕੀ। ਮੇਰੇ ਵਾਜਾਂ ਵਾਲੇ ਸ਼ਹਿਨਸ਼ਾਹ, ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ, ਮੇਰੇ ਨੀਲੇ ਵਾਲੇ ਸ਼ਹਿਨਸ਼ਾਹ, ਮੇਰੇ ਬਾਜਾਂ ਵਾਲੇ ਸ਼ਹਿਨਸ਼ਾਹ।
ਹਾਂਜੀ, ਹੁਣ ਮੈਂ ਚੁੰਨੀ ਖੜ੍ਹ ਗਈ ਹਾਂ, ਚੁੰਨੀ ਆ ਚੁੱਕੀ ਆ। ਹੁਣ ਵੀ ਦੇਖੋ ਨਗਰ ਕੀਰਤਨ ਜਾ ਰਹੇ ਹੈ, ਲੋਕ ਸਜਾ ਕੇ ਲੈ ਕੇ ਜਾ ਰਹੇ ਹੈ। ਜੇ ਤੁਹਾਨੂੰ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰ ਦਿਆ ਕਰੋ, ਜਿਹਦੇ ਨਾਲ ਤੁਹਾਡਾ ਜ਼ੋਰ ਲੱਗਦਾ ਹੈਗਾ, ਠੀਕ ਹੈ ਜੀ। ਅਤੇ ਹੋਰ ਵੀ ਤੁਹਾਨੂੰ ਇੱਕਣੇ ਵਲੋਗ ਮਿਲਦੇ ਰਹਿਣਗੇ। ਅਤੇ ਇੱਥੇ ਮਿੰਨੀ ਬੱਸਾਂ ਆਉਂਦੀਆਂ, ਮਿੰਨੀ ਬੱਸ ਆਊਗੀ ਆਪਣੀ ਛੋਟੀ, ਉਹ ਫਿਰ ਆਪਾਂ ਨੂੰ ਪਿੰਡ ਮੁਰਦੀ ਉਤਾਰਦੀ ਹੈ, ਉੱਥੋਂ ਆਪਾਂ ਫਿਰ ਘਰ ਚਲੇ ਜਾਵਾਂਗੇ। ਹਾਂ, ਜੇ ਮਹਾਰਾਜ ਨੇ ਸੁੱਖ ਰੱਖਿਆ ਤਾਂ ਗਾਹਾਂ ਨੂੰ ਆਪਾਂ ਫੇਰ ਵਧੀਆ ਵਲੋਗ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।